ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਦਾ ਦਾਸ ਅਬਰਾਹਾਮ ਸਾਰੀਆਂ ਕੌਮਾਂ ਦੇ ਲਈ ਬਰਕਤ ਦਾ ਕਾਰਨ। ਅੱਜ ਅਸੀਂ ਵੇਖਦੇ ਵੀ ਹਾਂ। ਹਾਲੇਲੂਇਆ। ਪੜ੍ਹਾਂਗੇ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਉਤਪਤੀ ਦੀ ਕਿਤਾਬ, ਉਹਦਾ 12 ਬਾਬ, ਉਹਦੀ 1 ਆਇਤ ਵਿੱਚ ਲਿਖਿਆ, ਤਦ ਯਹੋਵਾ ਨੇ ਅਬਰਾਹਮ ਨੂੰ ਆਖਿਆ, ਆਪਣੇ ਦੇਸ਼, ਆਪਣੇ ਸੰਬੰਧੀਆਂ, ਆਪਣੇ ਪਿਤਾ ਦੇ ਘਰ ਨੂੰ ਛੱਡ ਕੇ ਉਸ ਦੇਸ਼ ਨੂੰ ਚਲਿਆ ਜਾਓ ਜੋ ਮੈਂ ਤੈਨੂੰ ਵਿਖਾਵਾਂਗਾ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਆਪਣੇ ਇੱਕ ਧਰਮੀ ਬੰਦੇ ਨੂੰ ਸੱਦਿਆ, ਜਿਹਦਾ ਨਾਮ ਕੀ ਸੀ? ਅਬਰਾਹਾਮ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨੂੰ ਦਰਸ਼ਨ ਦਿੱਤਾ, ਖੁਦਾ ਨੇ ਉਹਦੇ ਨਾਲ ਗੱਲ ਕੀਤੀ। ਪ੍ਰਭੂ ਨੇ ਉਹਨੂੰ ਕੀ ਕਿਹਾ? ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਕਿਹਾ, ਹੇ ਅਬਰਾਹਾਮ, ਤੂੰ ਆਪਣੇ ਦੇਸ਼ ਨੂੰ, ਆਪਣੇ ਸੰਬੰਧੀਆਂ ਨੂੰ, ਆਪਣੇ ਘਰ ਨੂੰ, ਆਪਣੇ ਪਿਤਾ ਦੇ ਘਰ ਨੂੰ, ਸਾਰਿਆਂ ਨੂੰ ਛੱਡ ਕੇ ਉਸ ਦੇਸ਼ ਵਿੱਚ ਚਲਾ ਜਾ ਜਿਹੜਾ ਮੈਂ ਤੈਨੂੰ ਵਿਖਾਵਾਂਗਾ। ਵੇਖੋ ਭੈਣ ਭਰਾਓ, ਪਹਿਲਾਂ ਪ੍ਰਭੂ ਦੇ ਦਾਸ ਅਬਰਾਹਮ ਦਾ ਜਿਹੜਾ ਪਿਛਲੇ ਘਰਾਣਾ ਸੀ, ਉਹ ਸਾਰਾ ਕੀ ਸੀ? ਬੁੱਤ ਪ੍ਰਸਤ। ਬੁੱਤ ਪ੍ਰਸਤ ਲੋਕਾਂ ਦੇ ਵਿੱਚੋਂ ਕੱਢ ਕੇ ਖੁਦਾ ਨੇ ਕਿਹਾ ਕਿ ਇਹਨਾਂ ਚੋਂ ਤੂੰ ਨਿਕਲ ਤੇ ਮੈਂ ਤੈਨੂੰ ਜਿਹੜਾ ਦੇਸ਼ ਵਿਖਾਵਾਂਗਾ, ਉਹ ਦੇਸ਼ ਦੇ ਵਿੱਚ ਤੈਨੂੰ ਲੈ ਕੇ ਜਾਵਾਂਗਾ। ਕਿਉਂਕਿ ਵੇਖੋ ਭੈਣ ਭਰਾਓ, ਅੱਜ ਬਹੁਤ ਸਾਰੇ ਲੋਕ ਹੋਣੇ ਨੇ ਜਿਹੜੇ ਬੁੱਤ ਪ੍ਰਸਤੀ ਦੇ ਵਿੱਚੋਂ ਨਿਕਲ ਕੇ ਪ੍ਰਭੂ ਦੇ ਵੱਲ ਆਏ ਨੇ। ਵੇਖੋ, ਜੇ ਤੁਸੀਂ ਧਰਮੀ ਜੇ, ਇਮਾਨਦਾਰ ਜੇ ਤੇ ਖੁਦਾ ਦੇ ਉੱਤੇ ਵਿਸ਼ਵਾਸ ਰੱਖਣ ਵਾਲੇ ਜੇ, ਤੇ ਪ੍ਰਭੂ ਤੁਹਾਨੂੰ ਉਸ ਬੁੱਤ ਪ੍ਰਸਤ ਘਰਾਣੇ ਦੇ ਵਿੱਚੋਂ ਕੱਢ ਲੈਂਦਾ ਹੈ, ਜਿਸ ਤਰ੍ਹਾਂ ਖੁਦਾ ਨੇ ਆਪਣੇ ਦਾਸ ਅਬਰਾਹਮ ਨੂੰ ਕੱਢਿਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 2 ਵਚਨ ਚ ਲਿਖਿਆ ਕਿ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ, ਮੈਂ ਤੈਨੂੰ ਅਸ਼ੀਸ਼ ਦਿਆਂਗਾ ਤੇ ਮੈਂ ਤੇਰਾ ਨਾਮ ਵੱਡਾ ਕਰਾਂਗਾ ਅਤੇ ਤੂੰ ਬਰਕਤ ਦਾ ਕਾਰਨ ਹੋਵੇਂਗਾ। ਵੇਖੋ, ਪ੍ਰਭੂ ਨੇ, ਖੁਦਾ ਨੇ ਉਹਨੂੰ ਕਿਹਾ ਕਿ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ। ਤੇ ਵੇਖੋ ਭੈਣ ਭਰਾਓ, ਅੱਜ ਔਨ ਗਰਾਊਂਡ ਅਸੀਂ ਚੈੱਕ ਕਰ ਸਕਦੇ ਹਾਂ, ਸਭ ਤੋਂ ਵੱਡੀ ਕੌਮ ਕੌਣ ਆ? ਕ੍ਰਿਸਚਨ। ਉਸ ਤੋਂ ਬਾਅਦ ਮੁਸਲਮਾਨ, ਉਸ ਤੋਂ ਬਾਅਦ ਯਹੂਦੀ। ਵੇਖੋ, ਇਹ ਤਿੰਨ ਕੌਮਾਂ ਨੇ ਜਿਹੜੀਆਂ ਅਬਰਾਹਮ ਤੋਂ ਪੈਦਾ ਹੋਈਆਂ। ਹਾਲੇਲੂਇਆ। ਕਿਉਂਕਿ ਅਸੀਂ ਜਿੰਨੇ ਵੀ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਸਾਰੇ ਕੀ ਆ? ਅਬਰਾਹਮ ਦੀ ਸੰਤਾਨ। ਹਾਲੇਲੂਇਆ। ਕਿਉਂਕਿ ਜਿੰਨੇ ਵੀ ਧਰਤੀ ਦੇ ਉੱਤੇ ਲੋਕ ਪਰਮੇਸ਼ਰ ਨੂੰ ਮੰਨਦੇ ਨੇ, ਉਹ ਸਾਰੇ ਧਰਮੀਆਂ ਦਾ ਕੀ ਆ? ਉਹ ਪਿਤਾ। ਕਿਉਂਕਿ ਵੇਖੋ ਭੈਣ ਭਰਾਓ, ਖੁਦਾ ਨੇ ਪੁਰਾਣੇ ਸਮੇਂ ਦੇ ਵਿੱਚ ਖੁਦਾ ਗੱਲ ਕਰਦਾ ਰਿਹਾ ਆਪਣੇ ਲੋਕਾਂ ਦੇ ਨਾਲ, ਪਰ ਉਹਨੇ ਅਬਰਾਹਮ ਦੇ ਨਾਲ ਇੱਕ ਨੇਮ ਬੰਨ੍ਹ ਦਿੱਤਾ ਕਿ ਇਸ ਨੇਮ ਤੋਂ ਲੈ ਕੇ ਲਾਸਟ ਤੱਕ ਵੇਖੋ ਖੁਦਾ ਨੇ ਉਸ ਨੇਮ ਨੂੰ ਪੂਰਾ ਕੀਤਾ। ਖੁਦਾ ਨੇ ਉਹਨੂੰ ਦੇਸ਼ ਦੇਣ ਦਾ ਵਾਅਦਾ ਕੀਤਾ ਤੇ ਉਹ ਦੇਸ਼ ਫਿਰ ਉਹਨੂੰ ਦਿੱਤਾ ਵੀ। ਤੇ ਵੇਖੋ ਭੈਣ ਭਰਾਓ, ਅੱਜ ਜਿਹੜਾ ਇਜ਼ਰਾਈਲ ਦੇਸ਼ ਆ, ਉਹ ਖੁਦਾ ਨੇ ਆਪਣੇ ਦਾਸ ਅਬਰਾਹਮ ਨੂੰ ਦਿੱਤਾ ਹੈ। ਤੇ ਪ੍ਰਭੂ ਨੇ ਕਿਹਾ ਕਿ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ। ਤੇ ਅੱਜ ਵੇਖੋ ਭੈਣ ਭਰਾਓ, ਮੁਸਲਮਾਨ, ਕ੍ਰਿਸਚਨ, ਯਹੂਦੀ ਕੌਮ ਇਹ ਕਿਹਦੇ ਵਿੱਚੋਂ ਆ? ਅਬਰਾਹਮ ਦੇ ਵਿੱਚੋਂ। ਪ੍ਰਭੂ ਨੇ ਕਿਹਾ ਮੈਂ ਤੈਨੂੰ ਅਸ਼ੀਸ਼ ਦੇਵਾਂਗਾ। ਤੇ ਵੇਖੋ ਅੱਜ ਭੈਣ ਭਰਾਓ, ਅੱਜ ਜਿਹੜੀ ਅਸੀਸ ਆ, ਅੱਜ ਜਿਹੜੀ ਬਰਕਤ ਆ, ਕਿੱਥੋਂ ਆ ਰਹੀ ਹੈ? ਹਾਲੇਲੂਇਆ। ਵੇਖੋ ਅਮਰੀਕਾ, ਯੂਰਪ ਕੰਟਰੀਆਂ ਚੋਂ, ਅਰਬ ਕੰਟਰੀਆਂ ਦੇ ਵਿੱਚੋਂ, ਹਾਲੇਲੂਇਆ, ਸਾਰੇ ਉਹਨਾਂ ਦੇਸ਼ਾਂ ਦੇ ਵਿੱਚੋਂ ਅਬਰਾਹਮ ਦੀ ਬਰਕਤ ਲੈਣ ਦੇ ਲਈ ਲੋਕ ਜਾ ਰਹੇ ਨੇ। ਅਸੀਂ ਔਨ ਗਰਾਊਂਡ ਚੈੱਕ ਕਰ ਸਕਦੇ, ਕਿਉਂਕਿ ਪ੍ਰਭੂ ਦੇ ਵਾਅਦੇ ਸੱਚੇ ਨੇ। ਖੁਦਾ ਇੱਕ ਦਰਸ਼ਨ ਦਿਖਾਉਂਦਾ ਆ ਇੱਕ ਧਰਮੀ ਬੰਦੇ ਨੂੰ, ਤੇ ਉਹ ਫਿਰ ਉਹਦੇ ਜੀਵਨ ਦੇ ਵਿੱਚ ਪੂਰਾ ਕਰਦਾ ਹੈ, ਜੋ ਵਫਾਦਾਰੀ ਦੇ ਨਾਲ ਚੱਲਦਾ ਹੈ। ਇਸੇ ਤਰ੍ਹਾਂ ਹੀ ਪ੍ਰਭੂ ਦਾ ਦਾਸ ਅਬਰਾਹਮ ਚੱਲਿਆ। ਅੱਜ ਪ੍ਰਭੂ ਦੇ ਦਾਸ ਅਬਰਾਹਮ ਦਾ ਨਾਂ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਹਿਣਾ ਕਿ ਮੈਂ ਤੇਰਾ ਨਾਮ ਵੱਡਾ ਕਰਾਂਗਾ। ਤੇ ਅੱਜ ਵੇਖੋ ਪੂਰੀ ਦੁਨੀਆ ਦੇ ਉੱਤੇ ਧਾਰਮਿਕ ਗ੍ਰੰਥਾਂ ਦੇ ਵਿੱਚ ਅਬਰਾਹਮ ਦਾ ਜ਼ਿਕਰ ਆਉਂਦਾ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕਿਹਾ ਕਿ ਮੈਂ ਤੇਰੇ ਨਾਮ ਨੂੰ ਵੱਡਾ ਕਰਾਂਗਾ, ਤੇ ਪ੍ਰਭੂ ਨੇ ਕਿਹਾ ਤੂੰ ਬਰਕਤ ਦਾ ਕਾਰਨ ਬਣੇਗਾ। ਤੇ ਅੱਜ ਸਾਰੀ ਬਰਕਤ, ਸਾਰੀ ਬਲੈਸਿੰਗ ਅਬਰਾਹਮ ਦੀ ਆ ਰਹੀ ਹੈ। ਹਾਲੇਲੂਇਆ। ਦੇਖੋ ਭੈਣ ਭਰਾਓ, ਅੱਜ ਜਿੰਨੇ ਦੁਨੀਆ ਦੇ ਲੋਕ, ਕੋਈ ਬਾਹਰ ਜਾਂਦਾ, ਕਿਤੇ ਵੀ ਜਾਂਦਾ ਆ, ਅੱਜ ਲੋਕ ਅਬਰਾਹਮ ਦੀ ਬਰਕਤ ਦੇ ਉੱਤੇ ਆਨੰਦ ਕਰ ਰਹੇ ਨੇ। ਚਾਹੇ ਉਹਦੇ ਕੋਈ ਗੁਣ ਪਾਉਂਦਾ ਹੈ, ਚਾਹੇ ਉਹਨੂੰ ਕੋਈ ਯਾਦ ਕਰਦਾ ਨਹੀਂ, ਪਰ ਬਰਕਤ ਉੱਥੋਂ ਹੀ ਆ ਰਹੀ ਹੈ, ਬਰਕਤ ਅਬਰਾਹਮ ਤੋਂ ਹੀ ਆ ਰਹੀ ਹੈ। ਅੱਗੇ 3 ਵਚਨ ਦੇ ਵਿੱਚ ਲਿਖਿਆ, ਜੋ ਤੈਨੂੰ ਅਸੀਸ ਦੇਣ ਉਹਨਾਂ ਨੂੰ ਮੈਂ ਅਸੀਸ ਦਿਆਂਗਾ, ਜੋ ਤੈਨੂੰ ਸ਼ਰਾਪ ਦੇਣ ਉਹਨਾਂ ਨੂੰ ਮੈਂ ਸ਼ਰਾਪ ਦਿਆਂਗਾ। ਤੇਰੇ ਕਾਰਨ ਧਰਤੀ ਦੀਆਂ ਸਾਰੀਆਂ ਕੌਮਾਂ ਬਰਕਤ ਪਾਉਣਗੀਆਂ। ਵੇਖੋ, ਜਿੰਦਾ ਖੁਦਾ ਨੇ ਕਿਹਾ ਆਪਣੇ ਦਾਸ ਅਬਰਾਹਮ ਨੂੰ ਕਿ ਜਿਹੜਾ ਵੀ ਕੋਈ ਤੈਨੂੰ ਅਸੀਸ ਦੇਵੇਗਾ, ਭਾਵ ਕਿ ਜਿਹੜਾ ਵੀ ਕੋਈ ਇਜ਼ਰਾਈਲ ਨੂੰ ਬਰਕਤ ਦੇਵੇਗਾ, ਤੇ ਪ੍ਰਭੂ ਨੇ ਕਿਹਾ ਮੈਂ ਉਹਨੂੰ ਬਰਕਤ ਦੇਵਾਂਗਾ। ਪ੍ਰਭੂ ਨੇ ਕਿਹਾ ਜਿਹੜਾ ਵੀ ਕੋਈ ਇਜ਼ਰਾਈਲ ਨੂੰ ਸ਼ਰਾਪ ਦੇਵੇਗਾ, ਉਹਨੂੰ ਮੈਂ ਸ਼ਰਾਪ ਦੇਵਾਂਗਾ। ਤੇ ਪ੍ਰਭੂ ਨੇ ਕਿਹਾ ਤੂੰ ਸਾਰੀਆਂ ਧਰਤੀ ਦੀ ਕੌਮਾਂ ਦੇ ਲਈ ਬਰਕਤ ਦਾ ਕਾਰਨ ਬਣੇਗਾ। ਉਹ ਅਸੀਂ ਪਹਿਲਾਂ ਹੀ ਵੇਖ ਲਿਆ ਕਿ ਵਾਕਿਆ ਹੀ ਅੱਜ ਸਾਰੀ ਦੁਨੀਆ ਦੇ ਉੱਤੇ ਬਰਕਤ ਅਬਰਾਹਮ ਦੀ ਆ ਰਹੀ ਹੈ। ਤੇ ਵੇਖੋ ਭੈਣ ਭਰਾਓ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਇਜ਼ਰਾਈਲ ਨੂੰ ਮਾੜਾ ਕਹਿੰਦੇ ਨੇ। ਵੇਖੋ ਭੈਣ ਭਰਾਓ, ਇਜ਼ਰਾਈਲ ਜਿਹੜਾ ਆ ਉਹ ਖੁਦਾ ਦੇ ਦਾਸ ਅਬਰਾਹਮ ਦੇ ਭਾਵ ਕਿ ਪੋਤੇ ਦਾ, ਯਕੂਬ ਤੋਂ ਇਜ਼ਰਾਈਲ ਨਾਂ ਪਾਇਆ, ਕਿਉਂਕਿ ਵੰਸ਼ ਕਿਹਦੀ ਚੱਲਦੀ ਆ ਰਹੀ? ਅਬਰਾਹਮ ਦੀ। ਅਬਰਾਹਮ ਤੋਂ ਮੁੰਡਾ ਹੋਇਆ ਇਸਾਕ, ਇਸਾਕ ਤੋਂ ਬਾਅਦ ਯਕੂਬ, ਯਕੂਬ ਦਾ ਨਾਮ ਇਜ਼ਰਾਈਲ ਰੱਖਿਆ, ਕਿਉਂਕਿ ਖੁਦਾ ਵਾਅਦੇ ਨੂੰ ਪੂਰਾ ਕਰ ਰਿਹਾ ਹੈ, ਜੋ ਦੇਸ਼ ਦੇਣ ਦੀ ਉਹਨੂੰ ਇੱਕ ਨੇਮ ਬੰਨ੍ਹਿਆ ਹੈ ਖੁਦਾ ਨੇ ਆਪਣੇ ਦਾਸ ਦੇ ਨਾਲ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਨੇ ਕਿਹਾ ਕਿ ਜਿਹੜਾ ਤੈਨੂੰ ਬਰਕਤ ਦਊਗਾ ਤੇ ਉਹਨੂੰ ਮੈਂ ਬਰਕਤ ਦੇਵਾਂਗਾ। ਵੇਖੋ ਭੈਣ ਭਰਾਓ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਉਹਦਾ ਵਿਰੋਧ ਕਰਦੇ ਇਜ਼ਰਾਈਲ ਦਾ। ਵੇਖੋ ਭੈਣ ਭਰਾਓ, ਇਜ਼ਰਾਈਲ ਦਾ ਵਿਰੋਧ ਨਹੀਂ ਕਰਦੇ ਤੁਸੀਂ, ਉਹ ਜਿੰਦਾ ਖੁਦਾ ਦਾ ਵਿਰੋਧ ਕਰਦੇ ਜਿਹੜਾ ਜ਼ਮੀਨ ਤੇ ਅਸਮਾਨ ਦਾ ਖਾਲਿਕ ਤੇ ਮਾਲਕ ਆ, ਉਹਦਾ ਵਿਰੋਧ ਕਰਦੇ। ਵੇਖੋ, ਜੇ ਖੁਦਾ ਨੇ ਉਹਨਾਂ ਨੂੰ ਬਰਕਤ ਦਾ ਕਾਰਨ ਠਹਿਰਾ ਦਿੱਤਾ ਤੇ ਵਚਨ ਦੇ ਵਿੱਚ ਲਿਖਿਆ ਕੌਣ ਹੈ ਬੰਦਾ ਜਿਹੜਾ ਉਹਨੂੰ ਸ਼ਰਾਪ ਦੇਵੇਗਾ? ਪਰ ਪ੍ਰਭੂ ਨੇ ਕਿਹਾ ਜਿਹੜਾ ਉਹਨੂੰ ਸ਼ਰਾਪ ਦੇਊਗਾ ਇਜ਼ਰਾਈਲ ਨੂੰ, ਤੇ ਮੈਂ ਉਹਨੂੰ ਸ਼ਰਾਪ ਦੇਵਾਂਗਾ। ਹੁਣ ਵੇਖੋ ਭੈਣ ਭਰਾ, ਬਹੁਤ ਸਾਰੇ ਲੋਕ ਨੇ, ਚੈੱਕ ਤੁਸੀਂ ਕਰਨਾ ਹੈ ਕਿ ਬਰਕਤ ਲੈਣੀ ਹੈ ਕਿ ਸ਼ਰਾਪ ਲੈਣਾ ਹੈ। ਹਾਲੇਲੂਇਆ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿੱਦਾਂ ਖੁਦਾ ਨੇ ਆਪਣੇ ਦਾਸ ਅਬਰਾਹਮ ਨੂੰ ਕਿਹਾ ਨਾ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਦਾਸ ਬਿਨਾਂ ਸੋਚੇ, ਬਿਨਾਂ ਸਮਝੇ, ਜਿਸ ਤਰ੍ਹਾਂ ਖੁਦਾ ਨੇ ਉਹਨੂੰ ਹੁਕਮ ਦਿੱਤਾ, ਉਸੇ ਤਰ੍ਹਾਂ ਚੱਲ ਪਿਆ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਉਹਦੇ ਕੋਈ ਬੱਚਾ ਨਹੀਂ, ਪਰ ਖੁਦਾ ਨੇ ਉਹਨੂੰ ਬੱਚਾ ਵੀ ਦਿੱਤਾ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨੂੰ ਕਿਹਾ ਕਿ ਬਾਹਰ ਨਿਕਲ ਤੇ ਤਾਰੇ ਗਿਣ, ਜੇ ਤੂੰ ਗਿਣ ਸਕਦਾ ਆ ਤੇ ਇਹਨਾਂ ਤੋਂ ਵੀ ਵੱਧ ਤੇਰੀ ਔਲਾਦ ਹੋਊਗੀ। ਹਾਲੇਲੂਇਆ। ਖੁਦਾ ਨੇ ਅੱਜ ਵੇਖੋ ਪੂਰੀ ਦੁਨੀਆ ਦੇ ਉੱਤੇ ਕਿੰਨੇ ਲੋਕ ਨੇ ਜਿਹੜੇ ਅਬਰਾਹਾਮ ਨੂੰ ਇੱਜ਼ਤ ਦਿੰਦੇ ਨੇ। ਸਾਰੇ ਧਰਮੀਆਂ ਦਾ ਉਹ ਕੀ ਆ? ਪਿਤਾ। ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਬੰਦਾ ਧਰਮੀ ਮਰ ਕੇ ਜਾਂਦਾ ਆ ਤੇ ਅਬਰਾਹਾਮ ਦੀ ਗੋਦ ਦੇ ਵਿੱਚ ਜਾ ਕੇ ਉਹ ਬਹਿੰਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਨੇ ਉਹਨੂੰ ਸਾਰੀ ਦੁਨੀਆ ਦੇ ਲੋਕਾਂ ਦੇ ਲਈ ਬਰਕਤ ਦਾ ਕਾਰਨ ਠਹਿਰਾਇਆ। ਅੱਜ ਵੇਖੋ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਕੋਈ ਇਹ ਚੀਜ਼ ਬਾਰੇ ਗਿਆਨ ਹੀ ਨਹੀਂ ਹੈ। ਉਹ ਸੁਣੀ ਸੁਣਾਈ ਇੱਕ ਦੂਜੇ ਦੀ ਗੱਲ ਵੇਖ ਕੇ ਤੇ ਇਜ਼ਰਾਈਲ ਨੂੰ ਲੋਕੀ ਸ਼ਰਾਪ ਦੇਣ ਲੱਗ ਪੈਂਦੇ ਨੇ। ਵੇਖੋ ਭੈਣ ਭਰਾਓ, ਜਿਹਨੂੰ ਖੁਦਾ ਸ਼ਰਾਪ ਨਹੀਂ ਦਿੰਦਾ ਤੇ ਉਹਨੂੰ ਬੰਦਾ ਕੌਣ ਹੁੰਦਾ ਸ਼ਰਾਪ ਦੇਣ ਵਾਲਾ? ਜੇ ਖੁਦਾ ਉਹਨੂੰ ਬਰਕਤ ਦੇ ਰਿਹਾ ਤੇ ਫਿਰ ਬੰਦੇ ਦੀ ਕੀ ਹਿੰਮਤ ਹੈ ਕਿ ਉਹਨੂੰ ਨਾ ਬਰਕਤ ਦੇਵੇ? ਹਾਲੇਲੂਇਆ। ਇਸ ਕਰਕੇ ਵੇਖੋ, ਇਜ਼ਰਾਈਲ ਦੀ ਦੁਆ ਕਰਿਆ ਕਰੋ, ਉਹਦੇ ਲਈ ਬਰਕਤ ਮੰਗਿਆ ਕਰੋ, ਖੁਦਾ ਤੁਹਾਨੂੰ ਵੀ ਬਰਕਤ ਦੇਵੇ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਸਾਫ਼-ਸਾਫ਼ ਕਹਿ ਦਿੱਤਾ, ਜਿਹੜਾ ਉਹਨੂੰ ਬਰਕਤ ਦੇਊਗਾ, ਉਹਨੂੰ ਮੈਂ ਬਰਕਤ ਦੇਵਾਂਗਾ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।